ਭਗਵੰਤ ਮਾਨ ਹੋਣਾਂ ਨੇ ਜਿਹੜਾ ਉਦਣ ਵਿਧਾਨ ਸਭਾ 'ਚ ਪਾਸ ਕੀਤਾ, ਉਸ ਦੇ ਸਬੰਧ ਵਿੱਚ ਇੱਥੇ ਇਕੱਠੇ ਹੋਏ ਆ ਜੀ ਵੀ ਇੰਨੀ ਦੁਨੀਆ ਉਜੜ ਜਾਣੀ ਹੈ, ਵਿਚਾਰੇ ਗਰੀਬ ਆਦਮੀ, ਛੋਟੇ ਛੋਟੇ ਦੁਕਾਨਦਾਰ ਹੈ, ਇਹਨਾਂ ਨੇ ਕਿੱਥੇ ਜਾਣਾ ਭਾਜੀ? ਇਹ ਸਰਕਾਰ ਨੂੰ ਕੋਈ ਨਾ ਕੋਈ ਇਹਦਾ ਬਦਲਵਾਂ ਲੱਭਣਾ ਚਾਹੀਦਾ ਇਹਨਾਂ ਨੂੰ ਵਿਚਾਰਿਆਂ ਨੂੰ। ਅੱਗੇ 100 ਗਜ ਦੇ ਘੇਰੇ 'ਚ ਅੱਗੇ ਹੀ ਬੰਦ ਆ ਗਲਿਆਰੇ, ਤੁਸੀਂ ਥੋੜ੍ਹਾ ਜਿਹਾ ਦਾਇਰਾ ਇਹਦਾ ਵਧਾ ਦਿਓ, ਕੋਈ ਗੱਲ ਨਹੀਂ, 200 ਗਜ ਦਾ ਕਰ ਦਿਓ, 250 ਗਜ ਦਾ ਇਹਦਾ ਦਾਇਰਾ ਕਰ ਦਿਓ। ਇਸ ਤਰ੍ਹਾਂ ਇਹਨਾਂ ਨੂੰ ਵਿਚਾਰੇ ਗਰੀਬਾਂ ਨੂੰ ਨਾ ਉਜਾੜੋ। ਇਹਨਾਂ ਦਾ ਵਿਚਾਰਿਆਂ ਦਾ ਪ੍ਰਬੰਧ ਵੀ ਛੋਟੇ ਛੋਟੇ ਬੱਚੇ ਆ, ਨਿੱਕੇ ਨਿੱਕੇ ਦੁਕਾਨਦਾਰ ਆ ਵਿਚਾਰੇ ਇੱਥੋਂ। ਚਲੋ ਚੰਦ ਦੁਕਾਨਦਾਰ ਵੱਡੇ, ਵਾਕਈ ਗਰੀਬ ਦਾ ਗਰੀਬ ਗੁਰਬਾ ਸਾਰਾ, ਛੋਟੇ ਛੋਟੇ ਦੁਕਾਨਦਾਰ ਹੈ ਵਿਚਾਰੇ, ਕਿੱਥੇ ਜਾਣਗੇ? ਇਹ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਤੇ ਗੌਰ ਕੀਤਾ ਜਾਵੇ। ਭਗਵੰਤ ਮਾਨ ਸਾਹਿਬ ਨੂੰ ਸਾਡੀ ਬੇਨਤੀ ਹੈ।
ਹੁਣ ਅੱਜ ਕਿਹੜੀ ਜਗ੍ਹਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਇੱਥੇ ਅਸੀਂ ਗੋਲਬਾਗ ਜੀ, ਅਸੀਂ ਇੱਥੇ ਹੀ ਇਕੱਠੇ ਹੋਈ ਹੈ ਜੀ, ਮੀਟਿੰਗ ਕਰਨ ਨਾਲ ਇਕੱਠੇ ਹੋਏ ਆ। ਹੁਣ ਇੱਕ ਦਿਨ ਦੇ ਵਿੱਚ ਹੁਣ ਬਹਿੰਦੇ ਹਾਂ ਆਪਣੀ ਕਮੇਟੀ ਦੇ ਵਿੱਚ, ਫੈਸਲਾ ਕਰਨੇ, ਡੀਸੀ ਸਾਹਿਬ ਨੂੰ ਮਿਲਾਂਗੇ, ਮੇਅਰ ਸਾਹਿਬ ਨੂੰ ਮਿਲਨੇ ਆ ਜੀ, ਉਹਨਾਂ ਨੂੰ ਬੇਨਤੀ ਕਰਾਂਗੇ। ਬਾਕੀ ਇਹ ਕਾਨੂੰਨ ਹੈ ਜਿਹੜਾ, ਅਸੀਂ ਇਹਦਾ ਵਿਰੋਧ ਨਹੀਂ ਕਰਦੇ ਭਾਜੀ। ਜਿਹੜਾ ਕਾਨੂੰਨ ਹੈ ਇਹਦਾ ਅਸੀਂ ਵਿਰੋਧ ਨਹੀਂ ਕਰਦੇ, ਕਾਨੂੰਨ ਦਾ ਵਿਰੋਧ ਨਹੀਂ ਕਰਦੇ। ਕਾਨੂੰਨ ਬਹੁਤ ਵਧੀਆ, ਸਰਕਾਰ ਨੇ ਵਧੀਆ ਕਾਨੂੰਨ ਬਣਾਇਆ, ਉਹਦਾ ਹੀ ਸਮਰਥਨ ਕਰਦੇ ਹਾਂ। ਬਾਕੀ ਉਹਦੇ ਸਬੰਧ ਵਿੱਚ ਵੀ ਇਹ ਕਾਨੂੰਨ ਬਣਾਇਆ ਤੇ ਉਹਦੇ ਨਾਲ ਇਹ ਜਿਹੜੇ ਵਿਚਾਰਿਆਂ ਨੂੰ ਇਹਨਾਂ ਨੇ ਬੰਦਿਆਂ ਨੇ ਉਜੜਨਾ, ਇਹਨਾਂ ਦਾ ਕੋਈ ਰੋਟੀ ਪਾਣੀ ਦਾ ਵਧੀਆ ਪ੍ਰਬੰਧ।
ਮੈਂ ਪਹਿਲਾਂ ਦੱਸਦਾ, ਨਾ ਤਾਂ ਮੇਰੀ ਕੋਈ ਸਿਗਰਟ ਬੀੜੀ ਦੀ ਦੁਕਾਨ ਆ ਤੇ ਨਾ ਮੇਰਾ ਕੋਈ ਚਿਕਨ ਦੀ ਦੁਕਾਨ ਆ। ਅੱਜ ਮੈਂ ਇੱਕ ਇਨਸਾਨੀਅਤ ਦੇ ਨਾਤੇ ਇਹਨਾਂ ਕੋਲ ਆਇਆ ਵਾਂ, ਖੁਦ ਆਇਆ ਵਾਂ, ਕਿਉਂਕਿ ਮੈਨੂੰ ਪਤਾ ਵਾ ਕਿ ਇਹਨਾਂ ਦੇ ਸਿਰਫ ਦੁਕਾਨਾਂ ਨਹੀਂ ਉਜਾੜੀਆਂ ਜਾ ਰਹੀਆਂ, ਇਹਨਾਂ ਦੇ ਘਰ ਵੀ ਉਜਾੜੇ ਜਾ ਰਹੇ ਨੇ। ਕਿਉਂ? ਇੱਕ ਭਗਵੰਤ ਮਾਨ ਜੀ ਵੱਲੋਂ ਇੱਕ ਸੈਸ਼ਨ 'ਚ ਕਿਹਾ ਗਿਆ ਕਿ ਮੈਂ ਜੀ ਗਲਿਆਰੇ ਨੂੰ ਸਵੱਛ ਬਣਾਉਣਾ ਵਾ ਜਾਂ ਅੰਮ੍ਰਿਤ ਬਣਾਉਣਾ ਨਾ, ਕਿ ਮੈਂ ਸਿਗਰਟ ਬੀੜੀ ਦੀ, ਨਹੀਂ ਨਹੀਂ, ਸਿਗਰਟ ਬੀੜੀ ਦੀ ਦੁਕਾਨ ਨਹੀਂ ਹੋਏਗੀ, ਚਿਕਨ ਦੀ ਉੱਥੇ ਨਹੀਂ ਹੋਏਗੀ। ਤੇ ਇੱਕ ਸੁਖਬੀਰ ਬਾਦਲ ਜੀ ਵੱਲੋਂ ਤੰਜ ਕੱਸ ਦਿੱਤੀ ਗਈ ਕਿ ਗਲਿਆਰਾ ਦੇ ਅੱਗੇ ਇਹੀ ਕੀਤਾ ਹੋਇਆ ਵਾ, ਇਸ ਤੋਂ ਵੱਧ ਕੀ? ਤੇ ਉਹਨਾਂ ਨੇ ਕਿਹਾ ਚਾਰ ਦਰਵਾਜ਼ੇ। ਇੱਕ ਤੰਜ ਕਰਕੇ ਤੁਸੀਂ ਇਹਨਾਂ ਦੀਆਂ ਦੁਕਾਨਾਂ ਉਜਾੜਨ ਦਿਓ। ਮੈਂ ਕਹਿੰਦਾ ਦੇਖੋ, ਦਰਬਾਰ ਸਾਹਿਬ ਦਾ ਸਤਿਕਾਰ ਸਾਡੇ ਮਨਾਂ 'ਚ ਵੀ ਓਨਾ ਵਾ ਜਿੰਨਾ ਤੁਹਾਡੇ ਮਨਾਂ 'ਚ। ਅਸੀਂ ਵੀ ਚਾਹੁੰਦੇ ਹਾਂ ਕਿ ਦਰਬਾਰ ਸਾਹਿਬ ਦੇ ਆਲੇ ਦੁਆਲੇ ਕੁਝ ਵੀ ਇਦਾਂ ਦਾ ਨਹੀਂ ਹੋਣਾ ਚਾਹੀਦਾ, ਨਾ ਸਿਗਰਟ ਪਾਣੀ ਦੀਆਂ ਦੁਕਾਨਾਂ ਹੋਣੀਆਂ ਚਾਹੀਦੀਆਂ ਤੇ ਨਾ ਹੀ ਕੋਈ ਮੀਟ ਮੱਛੀ ਦੀਆਂ ਦੁਕਾਨਾਂ ਹੋਣੀਆਂ ਚਾਹੀਦੀਆਂ। ਠੀਕ ਆ, ਉਹਦੇ ਲਈ ਤੁਹਾਨੂੰ ਚਾਹੀਦਾ ਕੀ ਹੈ, ਇੱਕ ਦਾਇਰਾ ਤੈਅ ਕਰ ਦਿਓ ਕਿ 200 ਮੀਟਰ, 100 ਮੀਟਰ, ਜਿੰਨਾ ਵੀ ਦਾਇਰਾ ਵਾ, ਉਹ ਇਕੱਲਾ ਦਰਬਾਰ ਸਾਹਿਬ ਵਾਸਤੇ ਨਹੀਂ, ਹਰ ਧਾਰਮਿਕ ਸਥਲ ਵਾਸਤੇ ਤੈਅ ਕਰੋ ਕਿ ਇਹਦੇ ਵਿੱਚ ਕੋਈ ਵੀ ਇਦਾਂ ਦੀ ਦੁਕਾਨ ਨਹੀਂ ਹੋਣੀ ਚਾਹੀਦੀ। ਉਹ ਤਾਂ ਮੰਨਣਯੋਗ ਆ, ਲੇਕਿਨ ਜੇ ਤੁਸੀਂ ਕਹੋ ਪੂਰੇ ਚਾਰਾਂ ਦਰਵਾਜ਼ਿਆਂ ਦੇ ਵਿੱਚ ਕਰ ਦੀ ਤਾਂ 12 ਦਰਵਾਜ਼ੇ ਨੇ, ਉਹਨਾਂ ਦੇ ਵਿੱਚ ਇਦਾਂ ਕਰ ਦੋ, ਤੇ ਤੁਸੀਂ ਤੇ ਦੁਕਾਨਾਂ ਤੇ ਉਜਾੜੋਗੇ ਉਜਾੜੋਗੇ, ਉਹਨਾਂ ਦੇ ਪਰਿਵਾਰ ਵੀ ਕਿੰਨੇ ਉਜਾੜੋਗੇ? ਤੇ ਮੈਨੂੰ ਇੱਕ ਗੱਲ ਦੱਸੋ, ਜਿਹੜੇ ਇੰਨੇ ਹੋਟਲ ਨੇ ਇਹਦੇ ਅੰਦਰ, ਉਹਨਾਂ 'ਚ ਵੀ ਤੇ ਇਹ ਸਭ ਚੱਲਦਾ ਵਾ ਚਿਕਨ ਵਗੈਰਾ, ਉਹ ਕਿੱਦਾਂ ਚੱਲੇਗਾ? ਉਹਦੀ ਕੌਣ ਜ਼ਿੰਮੇਵਾਰੀ ਲਏਗਾ? ਇਸ ਕਰਕੇ ਇੱਕ ਬੇਨਤੀ ਕੀਤੀ ਚੱਲੀ ਇਹਨਾਂ ਵੱਲੋਂ, ਇਹ ਸਾਰੇ ਡੀਸੀ ਸਾਹਿਬ ਕੋਲ ਵੀ ਚੱਲੇ ਨੇ ਇੱਕ ਦੋ ਦਿਨਾਂ ਤੱਕ, ਕਿ ਇਹਨੂੰ ਨਾ ਥੋੜਾ ਮੋਲਡ ਕੀਤਾ ਜਾਵੇ, ਕਿਉਂਕਿ ਸਰਕਾਰ ਨੇ ਕੋਈ ਕਾਨੂੰਨ ਬਣਾਤਾ, ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਤੇ ਥੋਪ ਦਿੱਤਾ ਜਾਵੇ। ਸਰਕਾਰਾਂ ਪਬਲਿਕ ਬਣਾਉਂਦੀਆਂ, ਨਾ ਕਿ ਪਬਲਿਕ ਨੂੰ ਸਰਕਾਰਾਂ ਨੇ ਬਣਾਉਣਾ। ਪਬਲਿਕ ਕਰਕੇ ਸਰਕਾਰਾਂ ਨੂੰ ਆਪਣਾ ਕਾਨੂੰਨ ਵੀ ਮੋਲਡ ਕਰਨਾ ਪੈਣਾ ਵਾ।